ਬੰਨ ਕੇ ਬੈਠਾ ਆ, Kabaddi ਆਉਂਦੀ ਆ, ਆ ਬੁਲਟ ਲਿਆ ਕੇ ਰੱਖੇ ਨਾਲ ਆ, Kabaddi ਗਰਾਊਂਡ ਆ, ਕਿਹੜੀ Kabaddi ਆ? ਦੋ ਮਿੰਟ ਆ ਗਏ ਸਠਿਆਲੇ 'ਚ Kabaddi ਪਲੇਅਰ ਨਹੀਂ ਬਣਨ ਦੇਵਾਂਗੇ ਜ਼ਿੰਦਗੀ 'ਚ। ਹਾਂ
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਸ਼ਿਵ ਜੀ, ਇਹ ਸਾਡੇ ਲੱਖ ਲੱਖ ਜਿੰਨੀ ਬਰਫ਼ ਪੈਂਦੀ ਆ, ਜਿੱਥੇ ਸਾਡੇ ਬੱਚੇ ਮਿਹਨਤ ਕਰਦੇ ਆ, ਦਿਹਾੜੀਆਂ ਲਾਉਂਦੇ ਆ, ਰੁਪਈਆ ਰੁਪਈਆ ਜੋੜਦੇ ਨਾਲ ਖਿਡਾਰੀਆਂ ਨੂੰ ਵੇਖਣ ਲਈ ਇੱਕ ਸਾਲ ਇਹਨਾਂ ਜਲੂਸ ਕੱਢ ਕੇ ਸੁੱਟਦਾ ਆ। ਸਵੇਰ ਦਾ ਮੇਲਾ ਸਾਰਾ ਪੱਗਾਂ ਬੰਨ੍ਹ ਕੇ ਬੈਠਾ ਆ, Kabaddi ਆਉਂਦੀ ਆ, ਆ ਬੁਲਟ ਲਿਆ ਕੇ ਰੱਖੇ ਨਾਲ ਆ, Kabaddi ਗਰਾਊਂਡ ਆ, ਕਿਹੜੀ Kabaddi ਆ? ਦੋ ਮਿੰਟ ਆ ਗਏ ਸਠਿਆਲੇ 'ਚ Kabaddi ਪਲੇਅਰ ਨਹੀਂ ਬਣਨ ਦੇਵਾਂਗੇ ਜ਼ਿੰਦਗੀ 'ਚ। ਹਾਂ, ਇਹ ਭੁਲੇਖਾ ਕੱਢ ਦੇਣਾ ਤੇ Kabaddi ਪਲੇਅਰ ਸਠਿਆਲੇ 'ਚ ਨਾ ਵੜੂਗਾ, ਇਦਾਂ ਦਾ ਕੰਮ ਹੋ ਜਾਊਗਾ। ਇਹਨਾਂ ਨੇ ਤਮਾਸ਼ਾ ਬਣਾਤਾ ਸਵੇਰ ਦਾ ਸਾਡਾ ਇਹਨਾਂ ਨੇ।
ਬਾਈ ਜੀ ਨੇ ਸਟੇਜ ਤੋਂ ਬੋਲਿਆ, ਉਹ ਮੇਰੇ ਵੀਰੋ ਅਸੀਂ ਆਪ ਬੁਲਾਇਆ ਪਲੇਅਰਾਂ ਨੇ, ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਲਈ ਬੋਲਣ ਨੂੰ। ਮੈਂ Kabaddi ਦੇ ਖਿਡਾਰੀਆਂ ਨੂੰ ਹਰ ਰੋਜ਼ ਅਸੀਂ ਬੇਨਤੀ ਕਰਦੇ ਹਾਂ ਵੀ ਆਹ ਲੋਕਾਂ ਦੀ ਆਪਾਂ ਭਾਵਨਾਵਾਂ ਨੂੰ ਸਮਝੀਏ। ਵੀਰ ਨੇ ਆਖਿਆ ਵੀ ਲੱਕ ਲੱਕ ਤੱਕ ਬਰਫ਼ ਹੁੰਦੀ ਹੈ ਤੇ ਸਾਡੇ ਬੱਚੇ ਉੱਥੋਂ ਪੈਸੇ ਭੇਜਦੇ ਆ ਤੇ ਅਸੀਂ ਟੂਰਨਾਮੈਂਟ ਕਰਵਾਉਂਦੇ ਆ। ਤੇ ਮੇਰੇ ਵੀਰੋ, ਤੇ ਜੇ ਆਪਣੇ 'ਚ ਭਾਵਨਾ ਹੀ ਹੈ ਨਹੀਂ ਤੇ ਫਿਰ ਚਾਹੇ ਪੈਸਾ ਜਿੰਨਾ ਮਰਜ਼ੀ ਕਮਾ ਲਈਏ, ਚਾਹੇ ਜਿੱਥੇ ਮਰਜ਼ੀ ਪੁੱਜ ਜਾਈਏ, ਤੇ ਭਾਵਨਾ ਹੋਣੀ ਬੜੀ ਜ਼ਰੂਰੀ ਹੈ। ਆ ਦਰਸ਼ਕ ਸਵੇਰ ਤੋਂ ਲੈ ਕੇ ਆ ਕੇ ਬੈਠ ਗਏ ਐ, ਇਹਨਾਂ ਨੂੰ ਕੁਝ ਵੀ ਨਹੀਂ ਮਿਲਣਾ। ਇਹ ਤੇ ਆਪਦਾ ਕੰਮ ਛੱਡ ਕੇ ਆ ਗਏ ਐ, ਇਹ ਤੇ ਆਪਦੇ ਜ਼ਰੂਰੀ ਰੁਝੇਵੇਂ ਛੱਡ ਕੇ ਆ ਗਏ ਐ ਵੀ Kabaddi ਵੇਖਾਂਗੇ। ਸੋ ਸਾਡੀ ਤੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ Kabaddi ਦੇ ਖਿਡਾਰੀਆਂ ਨੂੰ, ਜੇ ਆਪਾਂ ਸਾਂਭ ਲਿਆ ਤੇ ਵਧੀਆ ਰਵਾਂਗੇ, ਤੇ ਨਹੀਂ ਕੋਈ ਪ੍ਰਬੰਧਕ ਕਮੇਟੀਆਂ ਨੂੰ ਕਿਹੜਾ ਕੋਈ ਸੁੱਖ ਕੇ ਦਿੱਤਾ ਹੋਇਆ ਵੀ ਆਪਾਂ ਟੂਰਨਾਮੈਂਟ ਹੀ ਕਰਵਾਉਣੇ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਮੇਂ ਨੂੰ ਸਾਂਭੋ, Kabaddi ਨੂੰ ਸਾਂਭੋ। ਇਹਦੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਜਲਦੀ ਦੇ ਨਾਲ। ਇੱਕ ਬੇਨਤੀ ਹੋਰ ਆਈ ਹੈ ਵੀ ਇੱਕ ਦੋ ਟੀਮਾਂ ਨੂੰ ਜਿਹੜੀ ਸਾਈ ਦਿੱਤੀ ਗਈ ਸੀਗੀ, ਪਰ ਟੀਮ ਜਿਹੜੀ ਉਹ ਪ੍ਰੋਪਰ ਨਹੀਂ ਪੁੱਜੀ। ਅਫਸੋਸ ਹੈ ਦਰਸ਼ਕ ਵੀਰਾਂ ਦੇ ਵਿੱਚ, ਮੇਰੀ ਬੇਨਤੀ ਹੈ ਪ੍ਰਬੰਧਕਾਂ ਦੇ ਵਿੱਚ ਵੀ ਮੇਰੇ ਵੀਰੋ, ਕਿਉਂਕਿ ਪ੍ਰਬੰਧਕਾਂ ਨੂੰ ਦੋ ਦੋ ਮਹੀਨੇ ਜਿਹੜਾ ਕੰਮ ਛੱਡਣਾ ਪੈਂਦਾ ਹੈ ਤੇ ਫਿਰ ਇਹ ਜਾ ਕੇ ਜਿਹੜੇ ਟੂਰਨਾਮੈਂਟ ਆਉਂਦਾ Kabaddi ਦੇ ਖਿਡਾਰੀਆਂ ਨੂੰ ਵੀ ਜਿਹਦੇ ਨਾਲ ਜ਼ਬਾਨ ਹੋ ਗਈ ਉੱਥੇ ਖੜਿਆ ਕਰੋ ਮੇਰੇ ਵੀਰੋ, ਕਿਉਂਕਿ ਇਸ ਤਰ੍ਹਾਂ ਯਾਰ ਚੰਗਾ ਨਹੀਂ ਲੱਗਦਾ। ਕੋਈ ਵੀ ਪ੍ਰਬੰਧਕਾਂ ਨੂੰ ਅਨਾਉਂਸਮੈਂਟ ਕਰਨੀ ਪਵੇ, ਉਹ ਵੀ ਇੰਨੇ ਗੁੱਸੇ ਨਾਲ ਅਨਾਉਂਸਮੈਂਟ ਕਰਨੀ ਪਵੇ ਤੇ ਸਵਾਦ ਵਾਲੀ ਗੱਲ ਨਹੀਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਖਿਡਾਰੀਆਂ ਨੂੰ, ਟੀਮਾਂ ਗਰਾਊਂਡ ਦੇ ਵਿੱਚ ਆ ਗਈਆਂ ਨੇ, ਆਪਾਂ ਜਲਦੀ ਦੇ ਨਾਲ ਹੀ ਮੈਚ ਦੀ ਜਿਹੜੀ ਸ਼ੁਰੂਆਤ।
ਇੱਕ ਜਿਹੜੇ ਜ਼ਬਾਨ ਕਰਕੇ ਨਹੀਂ ਆਉਂਦੇ, ਉਹਨਾਂ ਲਈ ਬਹੁਤ ਮਾੜੀ ਗੱਲ ਹੈ। ਤੁਹਾਨੂੰ ਫੋਨ ਕਰਦੀਆਂ ਰਹਿੰਦੀਆਂ ਕਮੇਟੀਆਂ, ਤੁਸੀਂ ਫੇਰ ਵੀ ਯਾਰ ਫੋਨ ਬੰਦ ਕਰ ਲੈਂਦੇ ਹੋ। ਭਰਾ ਬਣ ਕੇ ਅੱਜ ਵੀ ਇੱਥੇ ਹੋਇਆ, ਕਈ ਮੇਲਿਆਂ ਤੇ ਇਹ ਗੱਲ ਹੋਈ ਹੈ। ਭਰਾ ਬਣ ਕੇ ਜ਼ਬਾਨ ਤਾਂ ਹੀ ਕਰਿਆ ਕਰੋ ਜੇ ਆਉਣਾ ਹੁੰਦਾ, ਨਹੀਂ ਨਾ ਕਹਿ ਦਿਆ ਕਰੋ ਯਾਰ, ਜਮਾਂ ਹੀ ਦੁੱਖ ਨਹੀਂ ਲੱਗਦਾ, ਇਹ ਕਿਸੇ ਹੋਰ ਨੂੰ ਸਾਈ ਦੇ ਦਿਆ ਕਰਨ। ਹੱਥ ਜੋੜ ਕੇ ਬੇਨਤੀ ਹੈ। ਇੱਕ ਮਿੰਟ ਵੀਰੇ, ਹਾਂਜੀ।
ਲੈ ਵੀ ਗੱਗੀ ਮਾਨ ਤੇਰੇ ਪਿੱਛੇ ਵੇਖ।